ਜਿਹੜੇ ਸ਼ਰਾਰਤਾਂ ਕਰਦੇ ਸੀ, ਡਿਸਟਰਬ ਕਰਨ ਨੂੰ ਪੰਜਾਬ ਨੂੰ, ਅੰਮ੍ਰਿਤਪਾਲ ਵਰਗੇ, ਅੱਜ ਮੈਨੂੰ ਇਹ ਸੀ ਵੀ ਸ਼ਾਇਦ ਉਹ ਲੈ ਕੇ ਰਾਈਫਲਾਂ ਬੰਦੂਕਾਂ ਜਦੋਂ ਫਿਰਦੇ ਸੀ ਤੇ ਫੜ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਕੀਤਾ ਹੋਇਆ। ਇਸ ਕਰਕੇ ਜੇ ਉਹ ਲੋਕ ਐਮਪੀ ਕੁਝ ਐਮਐਲਏ ਨਾ ਬਣਨ ਤੋਂ ਉਹ ਅੜਿੱਕੇ ਨਹੀਂ ਆਏ, ਪੁਲਿਸ ਦੇ ਰੋਜ਼ ਕਾਨੂੰਨ ਤੋੜਦੇ ਸੀ, ਰੋਜ਼ ਅਸਲੇ ਲੈ ਕੇ ਘੁੰਮ ਰਹੇ ਸੀ, ਜੇ ਉਹ ਮੈਂਬਰ ਪਾਰਲੀਮੈਂਟ ਬਣ ਗਏ ਤੇ ਕੀ ਆਪਾਂ ਪੰਜਾਬ 'ਚ ਇਸ ਤਰੀਕੇ ਨਾਲ ਰਹਿ ਸਕਾਂਗੇ? ਤੇ ਜੇ ਕਿਤੇ ਇਹੋ ਜਿਹਾ ਕੰਮ ਹੋ ਗਿਆ, ਜੇ ਇਹਨਾਂ ਦੇ ਇਕੱਠੇ ਹੋ ਕੇ ਉਹ ਇਲੈਕਸ਼ਨਾਂ ਜਿੱਤ ਗਏ, ਤੇ ਫਿਰ ਹਾਲਾਤ ਕੀ ਬਣਨਗੇ? ਆਪਾਂ ਰਹਿਣ ਜੋਗੇ ਰਹਿ ਜਾਂਗੇ?
ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਦੇ ਸਾਥੀ ਐਮਪੀ ਬਣ ਗਏ ਅਤੇ ਚੋਣਾਂ ਜਿੱਤ ਗਏ ਤਾਂ ਪੰਜਾਬ ਰਹਿਣ ਯੋਗ ਨਹੀਂ ਰਹੇਗਾ। ਇਹ ਅਸੀਂ ਨਹੀਂ ਕਹਿ ਰਹੇ, ਸਗੋਂ ਇਹ ਦਾਅਵਾ ਕੀਤਾ ਹੈ ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ। ਰਵਨੀਤ ਬਿੱਟੂ ਚੋਣ ਪ੍ਰਚਾਰ ਦੌਰਾਨ ਇੱਕ ਜਨਸਭਾ ਨੂੰ ਸੰਬੋਧਨ ਕਰ ਰਹੇ ਸੀ, ਜਿੱਥੇ ਉਹਨਾਂ ਭਾਈ ਅੰਮ੍ਰਿਤਪਾਲ ਸਿੰਘ ਸਣੇ ਪੂਰੇ ਅਕਾਲੀ ਦਲ ਅੰਮ੍ਰਿਤਸਰ ਤੇ ਹੱਲਾ ਬੋਲਿਆ। ਬਿੱਟੂ ਮੁਤਾਬਕ ਅੰਮ੍ਰਿਤਪਾਲ ਸਿੰਘ ਐਮਪੀ ਬਣਨ ਤੋਂ ਪਹਿਲਾਂ ਪੰਜਾਬ ਵਿੱਚ ਰਾਈਫਲਾਂ ਲੈ ਕੇ ਘੁੰਮ ਰਿਹਾ ਸੀ ਅਤੇ ਜੇਕਰ ਉਹ ਚੋਣ ਜਿੱਤ ਗਿਆ ਤਾਂ ਪੰਜਾਬ ਬਿਲਕੁਲ ਹੀ ਰਹਿਣ ਯੋਗ ਨਹੀਂ ਰਹੇਗਾ।
ਵਾਲੀ ਗੱਲ ਨਹੀਂ ਗੀ, ਪਰ ਫਿਕਰ ਵਾਲੀ ਗੱਲ ਹੈ। ਇਹਨੂੰ ਬਹੁਤ ਗੰਭੀਰਤਾ ਨਾਲ ਤੁਹਾਨੂੰ ਸਮਝਣਾ ਪਊਗਾ। ਅੱਜ ਦੁਬਾਰਾ ਜਿਹੜੇ ਸ਼ਰਾਰਤਾਂ ਕਰਦੇ ਸੀ, ਡਿਸਟਰਬ ਕਰਨ ਨੂੰ ਪੰਜਾਬ ਨੂੰ, ਅੰਮ੍ਰਿਤਪਾਲ ਵਰਗੇ, ਅੱਜ ਮੈਨੂੰ ਇਹ ਸੀ ਵੀ ਸ਼ਾਇਦ ਉਹ ਲੈ ਕੇ ਰਾਈਫਲਾਂ ਬੰਦੂਕਾਂ ਜਦੋਂ ਫਿਰਦੇ ਸੀ ਤੇ ਫੜ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਕੀਤਾ ਹੋਇਆ। ਤੁਸੀਂ ਸਾਰੇ ਜਾਣਦੇ ਹੋ। ਅੱਜ ਦੁਬਾਰਾ ਉਹ ਇਲੈਕਸ਼ਨ ਲੜ ਰਹੇ ਨੇ ਖਡੂਰ ਸਾਹਿਬ ਤੋਂ, ਤੇ ਉਹਨਾਂ ਦੇ ਨੋਮੀਨੇਸ਼ਨ ਪੇਪਰ ਵੀ ਹੈ ਜਿਹੜੇ ਉਹ ਵੀ ਫਾਈਲ ਹੋ ਗਏ, ਤੇ ਸਾਰੇ ਜਗ੍ਹਾ ਉਹਨਾਂ ਨੇ ਤੇਰਾਂ ਜਗ੍ਹਾ ਕੈਂਡੀਡੇਟ ਖੜੇ ਕੀਤੇ ਆ। ਉਰੇ ਵੀ ਉਹਨਾਂ ਦੇ ਕੈਂਡੀਡੇਟ ਖੜੇ ਆ ਕਮਲਜੀਤ ਬਰਾੜ। ਤੇ ਇਸ ਤਰੀਕੇ ਨਾਲ ਇੱਕ, ਕਿਉਂਕਿ ਉਹ ਬਾਰਡਰ ਦੇ ਨੇੜੇ ਆ, ਇਸ ਤਰੀਕੇ ਨਾਲ ਮੂਵਮੈਂਟ ਚੱਲ ਰਹੀ ਆ ਉੱਥੇ, ਵੱਡੀਆਂ ਵੱਡੀਆਂ ਪਿਕਚਰਾਂ ਟੈਰਰਿਸਟ ਵਾਲੀਆਂ ਲਾ ਕੇ। ਇਸ ਕਰਕੇ ਜੇ ਉਹ ਲੋਕ ਐਮਪੀ ਕੁਝ ਐਮਐਲਏ ਨਾ ਬਣਨ ਤੋਂ ਉਹ ਅੜਿੱਕੇ ਨਹੀਂ ਆਏ, ਪੁਲਿਸ ਦੇ ਰੋਜ਼ ਕਾਨੂੰਨ ਤੋੜਦੇ ਸੀ, ਰੋਜ਼ ਅਸਲੇ ਲੈ ਕੇ ਘੁੰਮ ਰਹੇ ਸੀ, ਜੇ ਉਹ ਮੈਂਬਰ ਪਾਰਲੀਮੈਂਟ ਬਣ ਗਏ ਤੇ ਕੀ ਆਪਾਂ ਪੰਜਾਬ 'ਚ ਇਸ ਤਰੀਕੇ ਨਾਲ ਰਹਿ ਸਕਾਂਗੇ? ਦੁਬਾਰਾ ਸਿਮਰਨਜੀਤ ਸਿੰਘ ਮਾਨ ਵਾਲਾ ਸੇਮ ਦੌਰ ਉਹੀ ਸ਼ੁਰੂ ਹੋ ਗਿਆ, ਜਿਹੜਾ ਇੰਦਰਾ ਗਾਂਧੀ ਜੀ ਦੇ ਕਾਤਲ ਉਸ ਵੇਲੇ ਬੇਅੰਤ ਸਿੰਘ ਸੀ, ਉਹਨਾਂ ਦਾ ਬੇਟਾ ਜਿਹੜਾ ਹੈ ਉਹ ਫਰੀਦਕੋਟ ਤੋਂ ਲੜ ਰਿਹਾ, ਇਹ ਆਪ ਖਡੂਰ ਸਾਹਿਬ ਤੋਂ ਲੜ ਰਿਹਾ, ਇੱਥੇ ਕਮਲਜੀਤ ਬਰਾੜ ਲੜ ਰਿਹਾ। ਤੇ ਇਸ ਕਰਕੇ ਇਹ ਬਹੁਤ ਇੱਕ ਖਤਰਨਾਕ ਡਿਜ਼ਾਈਨ ਆ ਜਿਹੜਾ ਉਹ ਦੁਬਾਰਾ ਪੰਜਾਬ 'ਚ ਬਣਾਇਆ ਜਾ ਰਿਹਾ। ਇਹ ਵੀ ਇੱਕ ਗੱਲ ਤੁਸੀਂ ਦਿਮਾਗ 'ਚ ਆਪਣੇ ਜ਼ਿਹਨ 'ਚ ਰੱਖਿਓ, ਇਹਦੇ ਬਾਰੇ ਜ਼ਰੂਰ ਸਟੱਡੀ ਰੱਖਿਓ, ਧਿਆਨ ਰੱਖਿਓ ਵੀ ਕੀ ਹੋ ਰਿਹਾ।
ਸਿਰਫ ਇੰਨਾ ਹੀ ਨਹੀਂ, ਰਵਨੀਤ ਬਿੱਟੂ ਨੇ ਕਿਸਾਨਾਂ ਤੇ ਵੀ ਹਮਲਾ ਬੋਲਿਆ ਅਤੇ ਇਲਜ਼ਾਮ ਲਾਏ ਕਿ ਕਿਸਾਨ ਆਏ ਦਿਨ ਕਾਲੀਆਂ ਝੰਡੀਆਂ ਲੈ ਕੇ ਰੇਲਾਂ ਜਾਂ ਫਿਰ ਸੜਕਾਂ ਰੋਕਦੇ ਨੇ, ਜਿਸ ਕਾਰਨ ਵਪਾਰੀਆਂ ਨੂੰ ਅਤੇ ਆਮ ਲੋਕਾਂ ਨੂੰ ਬੇਹੱਦ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਜੇਕਰ ਅਜਿਹਾ ਹੀ ਰਿਹਾ ਤਾਂ ਆਉਣ ਵਾਲੇ ਦਿਨ ਪੰਜਾਬ ਲਈ ਬੇਹੱਦ ਮੁਸ਼ਕਿਲ ਭਰੇ ਰਹਿਣਗੇ।
ਹੋ ਗਿਆ ਕਿ ਪੰਜਾਬ ਦੇ ਲੋਕ ਕੀ ਫੈਸਲਾ ਕਰਦੇ ਆ, ਕਿਉਂਕਿ ਉਹਨਾਂ ਦੇ ਜਿੰਨੇ ਵੀ ਆ ਜਥੇਬੰਦੀਆਂ ਫਿਰਦੀਆਂ ਡਿਸਟਰਬ ਕਰਨ ਨੂੰ ਝੰਡੀਆਂ ਕਾਲੀਆਂ ਲੈ ਕੇ, ਜਿਹੜੇ ਕਾਰੋਬਾਰ ਡਿਸਟਰਬ ਕਰ ਰਹੇ ਆ ਸਾਰੇ ਦੀਆਂ ਟ੍ਰੇਨਾਂ ਰੁਕ ਰਹੀਆਂ, ਬੱਸਾਂ ਰੁਕ ਰਹੀਆਂ ਰੋਜ਼, ਕਿਸੇ ਦਾ ਰਿਸ਼ਤੇਦਾਰ ਆਉਣੋਂ ਡਰ ਰਿਹਾ, ਕੋਈ ਕਾਰੋਬਾਰ ਨਹੀਂ, ਕੋਈ ਇੰਟਰਨੈਸ਼ਨਲ ਸਟੇਟ ਦੂਜੀਆਂ ਤੋਂ ਸਾਰਿਆਂ ਨੇ ਬਿਜ਼ਨਸ ਬੰਦ ਕਰਤੇ ਉਰੇ। ਤੇ ਜੇ ਕਿਤੇ ਇਹੋ ਜਿਹਾ ਕੰਮ ਹੋ ਗਿਆ, ਜੇ ਇਹਨਾਂ ਦੇ ਇਕੱਠੇ ਹੋ ਕੇ ਉਹ ਇਲੈਕਸ਼ਨਾਂ ਜਿੱਤ ਗਏ, ਤੇ ਫਿਰ ਹਾਲਾਤ ਕੀ ਬਣਨਗੇ? ਆਪਾਂ ਰਹਿਣ ਜੋਗੇ ਰਹਿ ਜਾਂਗੇ ਪੰਜਾਬ? ਪਰ ਇਹਦੇ ਉੱਤੇ ਜ਼ਰੂਰ ਇਹ ਧਿਆਨ ਦਿਓ, ਇਹ ਮੌਕਾ ਹੈ, ਕਿਉਂਕਿ ਇਹੀ ਲੋਕਾਂ ਨੇ ਪਹਿਲਾਂ ਵੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਜਦੋਂ ਉਹ ਜਾਣ ਲੱਗੇ ਸੀ, ਉਰੇ ਸਭ ਕੁਝ ਦੇਣਾ ਚਾਹੁੰਦੇ ਸੀ ਫਿਰੋਜ਼ਪੁਰ, ਉਦੋਂ ਵੀ ਉਹਨਾਂ ਨੂੰ ਰੋਕਿਆ ਜਾਂਦਾ। ਤੇ ਇਸ ਕਰਕੇ ਇਹ ਬਹੁਤ ਖਤਰਨਾਕ ਮਨਸੂਬੇ ਆ ਇਹਨਾਂ ਦੇ। ਤੇ ਉਸ ਤੋਂ ਬਾਅਦ ਮੈਂ ਗੱਲ ਕਰ ਰਿਹਾ ਸੀ।
ਦੱਸੀਏ ਕਿ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਵਿੱਚ ਨੇ ਅਤੇ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਅਤੇ ਇਸ ਸਮੇਂ ਰਾਸ਼ਟਰੀ ਕਾਨੂੰਨ ਐਕਟ ਅਧੀਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। ਖੈਰ, ਹੁਣ ਜਦੋਂ ਚੋਣਾਂ ਲਈ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ, ਅਜਿਹੇ ਵਿੱਚ ਭਾਈ ਅੰਮ੍ਰਿਤਪਾਲ ਜਿੱਤਦੇ ਨੇ ਜਾਂ ਫਿਰ ਨਹੀਂ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, Central Punjab T V.